ਪ੍ਰੇਮ ਪ੍ਰੇਮ ਚੰਦ ਜੀ ਅੱਜ ਤੁਸੀਂ ਇੱਥੇ ਖੜੇ ਹੋ ਕੀ ਘਟਨ ਲਿਆ ਤੁਹਾਡੇ ਨਾਲ ਵਾਪਰੀ ਹੈ ਜੀ ਸਾਡੇ ਨਾਲ ਵਾਪਰੀ ਆ ਸਾਨੂੰ ਕਹਿੰਦੇ ਵੀ ਸਵੇਰ ਨੂੰ 10 ਵਜੇ ਬਰਾਬਰ 10 ਵਜੇ ਪਹਿਲਾਂ ਮੈਨੂੰ ਕਹਿੰਦਾ ਨਹੀਂ ਪੰਜ ਬੰਦੇ ਹੋਣੇ ਜੀ ਤੁਹਾਡੇ ਸੱਤਾਂ ਪੇਟਾਂ ਲੱਗਿਆ ਉਹਦੀ ਮਾਂ ਕਹਿੰਦੀ ਨਹੀਂ ਮੈਂ 150 ਬੰਦਾ ਸੱਤ ਫੇਰ ਪਾਰਸੋਂ ਮਨ ਕਹਿੰਦਾ 70 ਬੰਦੇ ਲੈ ਆ 3 ਸੱਤ ਪੇਟ ਕਾਦੀ ਵਜੀ ਤੁਸੀਂ ਕਹਿ ਰਹੇ ਹੋ ਉਹ ਐਕਸੀਡੈਂਟ ਆ ਉਹਦੀ ਤੇ ਦਾ ਹੁੰਦੀ ਕੁੜੀ ਦੇ ਤੇ ਦਾ ਕੁੜੀ ਦੇ ਪਿਓ ਦਾ ਅੱਛਾ ਜੀ ਦੋ ਤਰੀਕ ਦਾ ਵਿਆਹ ਅੱਛਾ ਜੀ ਲੇਕਿਨ ਇਹ ਦੋ ਦਿਨ ਮੈਨੂੰ ਦੇ ਦੇਣਾ ਦੋ ਤੇ 10 ਨਹੀਂ ਹੋਣਾ ਚਾਹੀਦਾ ਦੋ ਦਿਨ ਲੈ ਠੀਕ ਹੈ ਜੀ ਉਹ ਸਵੇਰੇ ਆਏ ਨਹੀਂ ਤਰੂ 10 ਵਜੇ ਤੁਰੇ ਹਾਂ ਜੀ 10:30 ਵਜੇ ਆਇਆ ਮਲਾਜਮੀ ਉੱਥੇ ਖੜੇ ਪੁੱਛਿਆ ਕਿ ਪੈਸੇ ਦੇਗਾ ਇਹਨੇ ਪੈਸੇ ਨਹੀਂ ਦੇ ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ ਜ਼ਿਲ੍ਹਾ ਜਲੰਧਰ ਤਹਿਸੀਲ ਗੁੱਦ ਪਿੰਨ ਮੜਿਆਲਾ ਅੱਛਾ ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕੀਤੀ ਆਏ ਨਹੀਂ ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਸ ਨਾਲ ਦੀ ਵਕੀਲ ਹੈਗੀ ਜਾਂ ਕੋਈ ਨਹੀਂ ਹੈਗੀ ਨਹੀਂ ਅਸੀਂ ਤਾਂ ਗਏ ਹੀ ਨਹੀਂ ਨਾ ਅਈ ਤੇ ਪਰਮਾਤਮਾ ਤਰੋਖਰ ਦੇ ਮੁੰਡੇ ਨੂੰ ਹੁਣ ਤੁਹਾਡੀ ਕੀ ਮੰਗਿਆ ਹੁਣ ਤੁਸੀਂ ਪੁਲਿਸ ਬੁਲਾਈ ਹੈ ਅਈ ਤੇ ਜਿੱਤੋਂ ਦਾ ਤਰਖਾਹ ਦਿੱਤੀ ਆ ਕਿ ਸਾਡਾ ਕੋਈ ਇਹਨਾਂ ਕਾਹਨੂੰ ਕਵੇ ਮੈਂ ਇੱਥੇ ਰਹਿਣਾ ਸਾਡੇ ਨੂੰ ਕੁੱਟ ਮਾਰ ਕਰੇ ਕੋ ਫੜਾ ਦੇਵੇ ਸਾਨੂੰ ਹੁਣ ਤੁਸੀਂ ਫਿਰ ਕੀ ਕਾਰਵਾਈ ਕਰਾਣ ਲੱਗੇ ਪੁਲਿਸ ਨੂੰ ਬੁਲਾਇਆ ਤੁਸੀਂ ਕੀ ਕਾਰਵਾਈ ਕਰਾਣ ਲੱਗੇ ਹੋ ਉਹ ਕਹਿੰਦੇ ਸਾਨੂੰ ਜਿਹੜਾ ਸਾਡਾ ਖੱਤਰਾ ਦੇਣਾ ਅਈ ਆਵੇ ਕਰੇ ਹਾਂ ਹੁਣ ਤੁਸੀਂ ਐਹੋ ਜੀ ਲੜਕੀ ਜੀ ਨਾਲ ਆਪਣੇ ਮੁੰਡੇ ਦਾ ਤੁਸੀਂ ਵਿਆਹ ਕਰਾਣਾ ਚਾਹੋਗੇ ਕਿ ਨਹੀਂ ਚਾਹੋਗੇ ਮੈਂ ਕਾ ਕਦੀ ਵੀ ਨਾ ਪੈਰ ਪਟਾਂਗੇ ਜ਼ਿੰਦਗੀ ਜੀ ਮੈਂ ਪਟਾਂਗਾ ਪਟਾਂਗਾ ਦੀਪਕ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਜਿਲ੍ਹਾ ਜਲੰਧਰ ਤੋਂ ਕਿਹੜੀ ਜਗ੍ਹਾ ਜੀ ਬੜਿਆਲਾ ਬੜਿਆਲਾ ਜਿਲ੍ਹਾ ਜਲੰਧਰ ਤੋਂ ਮੜਿਆਲਾ ਅੱਛਾ ਦੀਪਕ ਕੀ ਹੋਇਆ ਕਿ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਬਰਾਤ ਲੈ ਕੇ ਆਏ ਹੋ ਕੀ ਹੋਇਆ ਭਾਈ ਮੈਰਿਜ ਤੇ ਆਏ ਸੀ ਸਾਰੇ ਕੋਈ ਵਾਰੀ ਗੱਲ ਹੁੰਦੀ ਪਈ ਹੈ ਸਹੀ ਹੁਣ ਤੋਂ ਹੁਣ ਤੋਂ ਟਾਈਮ ਹੋ ਗਿਆ 5 ਦਿਨ ਤਾਂ ਚਲੇ ਗਏ ਮੈਡਮ ਸੀ ਲੜਕੀ ਕੌਣ ਹੈ ਤੁਹਾਡੀ ਕਦੋਂ ਤੋਂ ਤਾਂ ਫਰੈਂਡਸ਼ਿਪ ਸੀ ਹੁੰਦੇ ਨਾਲ 4 ਸਾਲ ਤੋਂ 3 ਸਾਲ ਤੋਂ ਤੁਸੀਂ ਐਦੂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ ਮੈਂ ਆਇਆ ਹੀ ਹੋਣਾ ਆਇਆ ਸੀ अच्छा कदे इससे पहले किते बाहर मिलना भी नहीं होया <tip गलो थीविए> हो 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 ते तोडी मतलब विवाह तकर गल आगी ते होर ओने ਤੁਹਾਡੇ ਪਰਿਵਾਰ ਉਹ ਆਪਣੇ ਕਿਸੇ ਪਰਿਵਾਰ ਦੇ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ ਹਾਂ ਹੋਈ ਯਾਰ ਸਪਨਾ ਹੋਈ ਯਾਰ ਤੇ ਕੁੜੀ ਦੇ ਮਾਪਿਓ ਨਾਲ ਤੁਹਾਡੇ ਬਾਪੂ ਤੇ ਮਾਤਾ ਕਦੇ ਮਿਲੇ ਨਹੀਂ ਗੱਲ ਹੀ ਹੋਈ ਹੈ ਅਜਾ ਫੋਨ ਤੇ ਗੱਲ ਹੋਈ ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ ਤੁਹਾਨੂੰ ਕੱਲ੍ਹ ਜਾਣੀ ਕਿ ਕੱਲ੍ਹ ਗੱਲ ਹੋਈ ਹੈ ਵੀ ਕੱਲ੍ਹ ਤੁਸੀਂ ਬੁਲਾ ਕੇ ਅੱਛਾ ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ ਰੋਜ਼ ਗਾਰਡਨ ਦਾ ਅੱਛਾ ਤੇ ਹੁਣ ਤੁਸੀਂ ਕਿੰਨੇ ਕ ਬੰਦੇ ਆਏ ਸੀ ਇੱਥੇ ਵਿਰਾਤ ਲੈ ਕੇ 150 ਬੰਦੇ ਇੱਕ ਬੰਦਾ ਜੀ ਫੋਨ ਕਰ ਕਰਕੇ ਤੇ ਉਹਨਾਂ ਤੁਹਾਡੀ ਕੀ ਮੰਗੀ ਆ ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ ਨਹੀਂ ਨਾ ਭਾਈ ਹੁਣ ਆਉਣਾ ਬੁਲਾਇਆ ਜਾਣਾ ਸੀ ਤੁਹਾਡੀ ਉਮਰ ਕਿੰਨੀ ਆ 28 ਸਾਲ ਦੀ ਤੁਸੀਂ ਕੀ ਕਰਦੇ ਹੋ ਮੈਂ ਬਾਅਦ ਅੱਛਾ ਤੇ ਲੜਕੀ ਕੀ ਕਰਦੀ ਹੈ ਉਹਨਾਂ ਕੀ ਨਾਮ ਹੈ ਲੜਕੀ ਕਹਿੰਦੀ ਮੈਂ ਵਕੀਲ ਐ ਅੱਛਾ ਲੜਕੀ ਦਾ ਨਾਮ ਕੀ ਦੱਸਿਓ ਨੇ ਪ੍ਰੀਤ ਅਮਨਪ੍ਰੀਤ ਤੇ ਲੜਕੀ ਦੀ ਉਮਰ ਕਿੰਨੀ ਹੈ ਪੂਰੀ 7 ਸੇ ਮੈਂ ਇਹ ਠਾਈ ਰੱਖਿਆ ਹੈ ਅੱਛਾ ਤੇ ਹੁਣ ਤੁਹਾਡੀ ਕੀ ਮੰਗ ਹੈ ਭਾਈ ਸਾਡੀ ਦੇ ਜੀ ਸਾਨੂੰ ਕੋਈ ਸਟੈਂਡ ਸਾਥ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ ਜੇ ਕੁੜੀ ਵਾਲੇ ਕੋਲੋਂ ਖਰਚਾ ਦੇਣ ਤੇ ਫਿਰ ਤੁਸੀਂ ਸਹਿਮਤ ਹੋ ਹਾਂ ਜੀ ਸਾਡਾ ਇਨਸਾਫ ਚਾਹੀਦਾ ਹੈ ਸਰਦਾਰਾ ਸਿੰਘ ਜੀ ਬਰਾਤ ਆਈ ਸੀ ਇੱਕ ਵਾਪਸ ਮੁੜ ਗਈ ਆ ਕੀ ਆ ਸਾਰਾ ਮਾਮਲਾ ਜਾਣਕਾਰੀ ਦਿਓ ਇਹ ਅੱਜਕੱਲ ਸਾਨੂੰ ਕੰਪਲੀਟ ਮਿਲੀ ਆ ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ ਥਾਣਾ ਮਹਿਤਪੁਰ ਜ਼ਿਲ੍ਹਾ ਜਲੰਧਰ ਉਹ ਮੁੰਡਾ ਬਰ ਦੁਬਈ ਚ ਸੀਗਾ ਉਹਦੀ ਇੰਸਟਾਗ੍ਰਾਮ ਦੇ ਉੱਤੇ ਇੱਥੇ ਮਨਪ੍ਰੀਤ ਗੁਰਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਅੱਜ 6 12 2024 ਨੂੰ ਨੰਦਕਾਰ ਦੀ ਡੇਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਆਂ ਤੁਸੀਂ ਉਹਨੂੰ ਅਗਰਸੀਵ ਕਰਦੇ ਆਂ ਨਾ ਤਾਂ ਉਹਨਾਂ ਨੂੰ ਕੋਈ ਪੈਰਥ ਦਿੱਤਾ ਨਾ ਕੋਈ ਲੋਕੇਸ਼ਨਾਂ ਭੇਜੀਆਂ ਉਹ ਕੋਈ ਲੁਧਿਆਣੇ ਦੀ ਹੁੰਦੀ ਸੀ ਕਿਤੋਂ ਦੀ ਹੁੰਦੀ ਸੀ ਉਹ ਵਿਚਾਰੇ ਡੀ ਡੋਕ ਕੇ ਸਾਡੇ ਕੋਲ ਥਾਣੇ ਤੇ ਸ਼ਿਕਾਇਤ ਦੇ ਕੇ ਗਏ ਆ ਫਾਰਦਰ ਸ਼ੀ ਇਹਨੂੰ ਇਨਕੁਆਰੀ ਕਰਦੇ ਆ ਕਿਹੜੀ ਜਗ੍ਹਾ ਤੇ ਬੁਲਾਇਆ ਸੀ ਉਹਨਾਂ ਨੂੰ ਆਪਣੇ ਮੋਗੇ ਗਿਆ ਸੀ ਵੀ ਇੰਟਰ ਆ ਤੁਹਾਡੇ ਮੂਰੇ ਬੰਦੇ ਆਉਣਗੇ ਤੁਹਾਨੂੰ ਸਵੀਕਾਰ ਕਰਕੇ ਅਸੀਂ ਪਿਆਰ ਚ ਲੈ ਜਾਣਗੇ ਕੁੜੀ ਮੋਗੇ ਦੀ ਕੁੜੀ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਲਿਖਿਆ ਕੰਡ ਮੁੰਡੇ ਕਿਥੋਂ ਤੁਸੀਂ ਜੀ ਮੁੰਡੇ ਵਾਲੇ ਪਿੰਡ ਮਰਿਆਣਾ ਪਿੰਡ ਪੈਂਦਾ ਜੀ ਥਾਣਾ ਬਹਿਤਪੁਰ ਚ ਜ਼ਿਲ੍ਹਾ ਜਲੰਧਰ ਜੀ ਮੁੰਡਾ ਕਦੋਂ ਆਇਆ ਸੀ ਦੁਬਈ ਤੋਂ ਮੁੰਡਾ ਆਪਾ ਦੋ ਤਿੰਨ ਦਿਨ ਪਹਿਲੇ ਆਏ ਮੇਰੇ ਤੋਂ ਦੁਬਈ ਦੇ ਵਿੱਚੋਂ ਤੁਹਾਡੇ ਨਾਲ ਕੀ ਕਾਰਵਾਈ ਕੀਤੀ ਜਾਰੀ ਜੀ ਅਸੀਂ ਉਹਦੇ ਪ੍ਰੋ ਟੈਕਨੀਕਲ ਤਰੀਕੇ ਨਾਲ ਨੰਬਰ ਟ੍ਰੇਸ ਕਰਕੇ ਅਸੀਂ ਜੋ ਵੀ ਗੱਲ ਆਗੂ ਸਾਹਮਣੇ ਹੋਤਾ ਮੁੰਡੇ ਵਾਲਿਆਂ ਨੇ ਕੁੜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੁਬਾਰਾ ਕੁੜੀ ਨੇ ਫੋਨ ਬੰਦ ਕਰ ਲਿਆ ਸੀਗਾ ਦੁਬਾਰਾ ਨਾ ਫੋਨ ਨਹੀਂ ਇਹਨੇ ਚਾਲੂ ਕੀਤਾ ਕਿੰਨੀ ਕ ਬਰਾਤ ਆਈ ਸੀ ਜੀ ਬਰਾਤ ਦੇ 100 150 ਬੰਦਾ ਸੀਗਾ ਜੀ ਵਾਪਸ ਮੁੜ ਗਏ ਉਹ ਵਾਪਸ ਚਲੇ ਗਏ ਜੀ ਬਾਕੀ ਇਹਨੇ ਬਈਆ ਟਾਈਮ ਤੇ ਬੰਦੇ ਬੰਦੇ ਪੱਲੇ ਪੱਲੇ ਐਸੇ ਕਰਦੇ ਆ ਆਹ ਕੁੜੀਆਂ ਲੱਗਣ ਕਿ ਤਾਂ ਲੇ